ਦੋਸਤੋ, ਅੱਜ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਸ਼ਹਿਰ ਖੇਮਕਰਨ ਦੇ ਵਿੱਚ ਵਾਰਡ ਨੰਬਰ 3 ਵਿੱਚ ਪਹੁੰਚੇ ਹਾਂ, ਜਿੱਥੇ ਕਿ ਜਿਹੜਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਲੋਕਾਂ ਦੇ ਘਰ ਬਣਾਉਣ ਦਾ ਵਾਅਦਾ ਕੀਤਾ ਗਿਆ, ਪਰ ਇੱਥੇ ਇੱਕ ਗਰੀਬ ਪਰਿਵਾਰ ਸਾਡੇ ਨਾਲ ਮੌਜੂਦ ਆ, ਜਿਨ੍ਹਾਂ ਦੇ ਘਰ ਦੀ ਹਾਲਤ ਵੀ ਬੜੀ ਖਸਤਾ। ਮੈਂ ਦਿਖਾ ਸਕਦਾ ਵਾਂ, ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤੁਹਾਨੂੰ ਇਸ ਘਰ ਦੇ ਜਿਹੜੇ ਹਾਲਾਤ ਆ, ਬਿਲਕੁਲ ਇਹ ਜਿਹੜਾ ਜੇ ਬਾਰਿਸ਼ਾਂ ਦਾ ਹੁਣ ਮੌਸਮ ਚੱਲਣ ਡਿਆ ਕਿ ਇਹ ਬਾਰਿਸ਼ ਦੇ ਨਾਲ ਬਿਲਕੁਲ ਡਿੱਗਣ ਵਾਲਾ ਹੀ ਆ ਇਹਨਾਂ ਦਾ ਜਿਹੜਾ ਛੱਤ ਆ ਕੋਠੇ ਦੀ। ਤੇ ਦੇਖ ਸਕਦੇ ਆ, ਦੇਖੋ ਕਿੰਨਾ ਨੀਵਾਂ ਹੋ ਗਿਆ ਹੈ। ਤੇ ਇਸ ਘਰ ਦੇ ਵਿੱਚ ਅਸੀਂ ਜਦੋਂ ਅੰਦਰ ਜਾਵਾਂਗੇ, ਦੇਖਿਓ ਕਿ ਨਿਉ ਕੇ ਜਾਣਾ ਪਊਗਾ ਸਾਨੂੰ। ਤੇ ਦੇਖੋ ਕਿ ਆ ਵੇਖੋ ਇਹਨਾਂ ਦੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ, ਬਾਲਿਆਂ ਵਾਲੀ ਛੱਤ ਆ। ਤੇ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਆ ਬਾਲਿਆਂ ਵਾਲੀ ਛੱਤ ਜਿਹੜੀ ਆ ਬਿਲਕੁਲ ਡਿੱਗਣ ਦੇ ਬਿਲਕੁਲ ਨਜ਼ਦੀਕ ਆ। ਤੇ ਇਸ ਕਰਕੇ ਜਿੱਥੇ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਗਰੀਬਾਂ ਦੇ ਘਰ ਬਣਾਉਣ ਦੀ ਜਿਹੜੀ ਉਹਨਾਂ ਵੱਲੋਂ ਸੁਵਿਧਾ ਦਿੱਤੀ ਗਈ ਸੀ, ਪਰ ਇਹ ਪਰਿਵਾਰ ਜਿਹੜਾ ਉਸ ਸੁਵਿਧਾ ਤੋਂ ਵਾਂਝਾ ਵਾ। ਸੋ ਅਸੀਂ ਇਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ। ਹਾਂਜੀ, ਕੀ ਨਾਂ ਜੀ ਆਪਣਾ?
ਨਿਰਮਲ ਸਿੰਘ।
ਤੇ ਤੁਸੀਂ ਅੱਜ ਤੱਕ ਕੋਈ ਮਤਲਬ ਆਪਣੇ ਘਰ ਦੀ ਜਿਹੜੀ ਆ ਕਮੇਟੀ ਘਰ ਦੇ ਵਿੱਚ ਕੋਈ ਦਰਖਾਸਤ ਦਿੱਤੀ ਹੈ ਵੀ ਸਾਡਾ ਘਰ ਡਿੱਗਣ ਵਾਲਾ ਜਾਂ ਬਾਲਿਆਂ ਤੇ ਆ?
ਦੋ ਤਿੰਨ ਵਾਰੀ ਮੈਂ ਫਾਈਲ ਭਰ ਕੇ ਦਿੱਤੀ, ਕੋਈ ਗੱਲਬਾਤ ਨਹੀਂ ਹੋਈ।
ਕਿੰਨਾ ਚਿਰ ਹੋ ਗਿਆ ਫਾਈਲ ਭਰੀ?
ਕਿੰਨਾ ਚਿਰ ਹੋਇਆ ਹੈ?
ਹਾਂ, ਆਪਾਂ ਕਿੰਨੀ ਵਾਰੀ ਹੁਣ ਵੀ 2-3 ਮਹੀਨੇ ਹੋ ਗਏ।
ਹੁਣ ਵੀ 2-3 ਮਹੀਨੇ ਹੋ ਗਏ, ਪਹਿਲਾਂ ਵੀ ਦੋ ਤਿੰਨ ਵਾਰੀ ਇਦਾਂ ਹੀ ਫਾਈਲਾਂ ਦਿੱਤੀਆਂ।
ਤੇ ਕੀ ਕਹਿੰਦੇ ਅਧਿਕਾਰੀ ਤੁਹਾਨੂੰ, ਮੰਨ ਲਓ ਫਾਈਲ?
ਬਸ ਆ ਜਾਣਗੇ, ਆ ਜਾਣਗੇ, ਹੋ ਜਾਏਗਾ ਤੁਹਾਡਾ ਕੰਮ, ਬਸ ਗੱਲਬਾਤ ਨਹੀਂ ਸੁਣਦੇ ਉੱਥੇ ਦੇ।
ਤੇ ਕੀ ਮੰਗ ਕਰਦੇ ਤੁਸੀਂ ਡੀਸੀ ਸਾਹਿਬ ਤੋਂ, ਸਰਕਾਰ ਕੋਲੋਂ ਕੀ ਮੰਗ ਕਰਦੇ ਹੋ? ਘਰ ਦੇ ਹਾਲਾਤ ਤੁਹਾਡੇ ਬਹੁਤ ਮਾੜੇ ਆ।
ਮਾੜੇ ਇਹੋ ਹੀ ਵੀ ਕਿਤੇ ਕਮਰੇ ਪੈ ਜਾਣ, ਹੋਰ ਤਾਂ।
ਤੇ ਕਿੰਨੇ ਬੱਚੇ ਤੁਹਾਡੇ?
ਇੱਕ ਹੀ ਹੈ ਜੀ।
ਇਹ ਲੜਕਾ ਹੈ?
ਲੜਕਾ।
ਕਿੰਨਵੀਂ ਚ ਪੜ੍ਹਦਾ?
ਪੰਜਵੀਂ 'ਚ।
ਪੰਜਵੀਂ 'ਚ।
ਅੱਛਾ, ਤੇ ਇਹ ਸਰਕਾਰੀ ਸਕੂਲੇ ਪੜ੍ਹਦਾ?
ਹਾਂਜੀ, ਹਾਂਜੀ।
ਹਾਂਜੀ। ਕੀ ਨਾਂ ਭੈਣ ਜੀ?
ਹਰਜੀਤ ਕੌਰ।
ਤੇ ਤੁਸੀਂ ਅੱਜ ਤੱਕ ਕਿੰਨੇ ਕੁ ਅਧਿਕਾਰੀਆਂ ਦੇ ਕੋਲੇ ਜਿਹੜੀ ਆਪਣੇ ਘਰ ਦੀ ਫਾਈਲ ਲੈ ਕੇ ਗਏ?
ਫਾਈਲ ਅਸੀਂ ਦੋ ਤਿੰਨ ਵਾਰੀ ਲੈ ਕੇ ਗਏ ਤੇ ਵੀ ਉਹਨਾਂ ਨੇ ਨਹੀਂ ਸਾਡੀ।
ਖੇਮਕਰਨ ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ?
ਹਾਂਜੀ, ਗਏ ਦੋ ਤਿੰਨ ਵਾਰੀ ਉਹਨਾਂ ਕਿੱਕਰ ਨੂੰ ਹੁਣਾਂ ਨੂੰ ਇੱਧਰ।
ਕਿਹਨਾਂ ਨੂੰ ਮਿਲੇ?
ਕਮੇਟੀ ਘਰ ਮਿਲੇ ਕਿਸੇ
ਹਾਂਜੀ, ਕਮੇਟੀ ਘਰ ਵੀ ਗਏ।
ਤੇ ਕੀ ਉਹਨਾਂ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ?
ਕਹਿੰਦੇ ਆ ਜਾਣਗੇ, ਆ ਜਾਣਗੇ, ਚਲੋ ਜੀ ਬਸ।
ਅੱਜ ਤੱਕ ਕੋਈ ਵੀ ਤੁਹਾਡੀ ਸਹਾਇਤਾ ਨਹੀਂ ਕੀਤੀ?
ਕੋਈ ਨਹੀਂ ਨਾ, ਨਾ, ਗੱਲ ਹੀ ਨਹੀਂ ਸੁਣੀ ਉਹਨਾਂ ਨੇ ਤੇ।
ਹੁਣ ਤੁਸੀਂ ਸਰਕਾਰ ਕੋਲੋਂ ਜਾਂ ਜ਼ਿਲ੍ਹਾ ਕਮਿਸ਼ਨਰ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਇਹੋ ਹੀ ਵੀ ਅਸੀਂ ਕੋਠਾ ਹੀ ਮੰਗਦੇ ਆਂ ਵੀ ਸਾਨੂੰ ਵੀ ਬਣਾ ਦੇਣ, ਪੈ ਜਾਣ ਸਾਡੇ ਵੀ, ਸਾਨੂੰ ਪੈਸੇ ਪਾਉਣ ਵੀ ਚਲੋ ਸਾਰਿਆਂ ਨੂੰ ਵੀ ਤੁਸੀਂ ਪਾਏ ਆ ਤੇ ਚਲੋ ਸਾਨੂੰ ਵੀ ਦਿਓ ਕੁਛ, ਸਹਾਇਤਾ ਕਰੋ ਸਾਡੀ ਵੀ।
ਜਦੋਂ ਤੁਸੀਂ ਅਧਿਕਾਰੀਆਂ ਨੂੰ ਮਿਲਦੇ ਜੇ ਜਾ ਕੇ, ਕੀ ਕਹਿੰਦੇ ਆ ਤੁਹਾਨੂੰ, ਮਤਲਬ ਕਿ ਫਾਈਲ ਤੇ ਮਤਲਬ ਕਿ ਕਿਉਂ ਨਹੀਂ ਤੁਹਾਡੇ ਮਤਲਬ ਕਿ ਕੋਠਿਆਂ ਤੇ ਪੈਸੇ ਪੈ ਰਹੇ?
ਹਾਂਜੀ।
ਕੀ ਕਹਿੰਦੇ ਤੁਹਾਨੂੰ?
ਕੁਛ ਵੀ ਨਹੀਂ, ਫਾਈਲ ਜੋ ਕੁਛ ਮੰਗਦੇ ਅਸੀਂ ਦੇ ਆਉਂਦੇ ਆ, ਪ੍ਰੂਫ ਹੀ ਮੰਗਦੇ ਸਾਡੇ ਤੋਂ ਤੇ ਉਹ
ਨਹੀਂ, ਤੁਹਾਨੂੰ ਅਧਿਕਾਰੀ ਕੀ ਕਹਿੰਦੇ ਅੱਗੋਂ?
ਉਹ ਤਾਂ ਵੀ ਚਲੋ।
ਜਨਾਬ, ਉਹ ਕਹਿੰਦੇ ਨੀਆਂ ਭਰ ਕੇ 50-60 ਹਜ਼ਾਰ ਰੁਪਈਆ ਨੀਆਂ ਤੇ ਲੱਗਣਾ, ਹੁਣ ਉਹ ਕਿੱਥੋਂ ਆਵੇ?
ਗੱਲ ਹੈ ਜੀ।
ਹਾਂਜੀ।
ਅਧਿਕਾਰੀ ਕਹਿੰਦੇ ਕਿ ਨੀਆਂ ਭਰੋ ਤੇ ਫੇਰ ਮਤਲਬ ਕਿ ਤੁਹਾਡੇ ਕਿਸ਼ਤ
ਫੇਰ ਆਉਣਗੇ। ਹੁਣ 50-60 ਹਜ਼ਾਰ ਰੁਪਈਆ ਲੱਗਣਾ ਹੀ ਲੱਗਣਾ ਨੀਆਂ ਤੇ, ਸਾਨੂੰ ਪਤਾ ਨਹੀਂ।
ਸਾਡੇ ਕੋਲ ਨਹੀਂ ਹੈਗੇ ਤੇ ਕਿੱਥੋਂ ਭਰੀਏ?
ਉਹ ਕਿੱਥੋਂ ਲਾਈਏ? ਰੇਹੜੀ ਲਾ ਕੇ।
ਤੁਸੀਂ ਕੀ ਕੰਮ ਕਰਦੇ ਹੋ?
ਇੱਕ ਰੇਹੜੀ ਲਾਈ ਦੀ ਕਚਾਲੂਆਂ ਦੀ ਤੇ 200-300 ਰੁਪਈਆ ਸਾਰਾ ਸੇਲ ਆ ਤੇ ਉਹਦੇ ਚ ਕਿੰਨੇ ਕੁ ਬਚ ਜਾਂਦੇ ਹੋਣਗੇ?
ਤੇ ਮੈਨੂੰ ਪਤਾ ਲੱਗਾ ਕਿ ਤੁਹਾਨੂੰ ਵੀ ਕੋਈ ਪ੍ਰੋਬਲਮ ਆ ਜਾਂ ਪੇਟ ਦੀ ਜਾਂ ਕੋਈ ਪ੍ਰੋਬਲਮ?
ਹਾਂ, ਪ੍ਰੋਬਲਮ ਸ਼ੂਗਰ ਦੀ ਹੀ, ਉਹਦੀ ਵੀ ਦਵਾਈ ਦੂਈ ਚੱਲਦੀ ਆ।
ਤੇ ਇਹ ਪੇਟ ਦੀ ਕੀ ਪ੍ਰੋਬਲਮ?
ਨਹੀਂ, ਪੇਟ ਦੀ ਨਹੀਂ ਹੈਗੀ ਕੋਈ।
ਸੋ ਇਹ ਵੀਰ ਨਿਰਮਲ ਸਿੰਘ ਕਾਫੀ ਜਿਹੜਾ ਗਰੀਬ ਪਰਿਵਾਰ ਆ, ਇਹਨਾਂ ਦਾ ਵਾਰਡ ਨੰਬਰ 13 ਦੇ ਵਿੱਚ ਘਰ ਆ। ਉਹਨਾਂ ਨੇ ਆਪਣੀ ਜਿਹੜੀ ਦੁਖਦਾਇਕ ਘਟਨਾ ਜਿਹੜੀ ਆਪਣੀ ਇਹ ਦੱਸੀ ਆ ਕਿ ਸਾਡਾ ਜਿਹੜਾ ਘਰ ਆ ਬਿਲਕੁਲ ਡਿੱਗਣ ਵਾਲਾ ਹੈ ਤੇ ਸਰਕਾਰ ਨੂੰ ਵੀ ਜਿਹੜੀ ਅਪੀਲ ਕੀਤੀ ਆ ਕਿ ਸਾਡਾ ਜਿਹੜਾ ਘਰ ਬਣਾਇਆ ਜਾਵੇ। ਡੀਸੀ ਸਾਹਿਬ ਨੂੰ ਵੀ ਇਹਨਾਂ ਵੱਲੋਂ ਅਪੀਲ ਕੀਤੀ ਗਈ ਹੈ, ਪਰ ਇਹ ਖੁਦ ਜਿਹੜਾ ਨਿਰਮਲ ਸਿੰਘ ਸਨ of Baba Gura Singh, ward number 13 ਦਾ ਰਹਿਣ ਵਾਲਾ, ਆਪ ਵੀ, ਉਹਨਾਂ ਦੀ ਪਤਨੀ ਨੇ ਵੀ ਦੱਸਿਆ ਤੇ ਸਾਰੇ ਆਂਢੀਆਂ ਗੁਆਂਢੀਆਂ ਨੇ ਵੀ ਦੱਸਿਆ ਕਿ ਇਹ ਬਿਮਾਰ ਰਹਿੰਦਾ ਹੈ ਤੇ ਸਿਰਫ ਇਹਦਾ ਗੁਜ਼ਾਰਾ ਇਕੱਲਾ ਹੈ ਕਿ ਕਚਾਲੂਆਂ ਦੀ ਰੇਹੜੀ ਲਾ ਕੇ ਗੁਜ਼ਾਰਾ ਕਰਦਾ ਤੇ ਇੱਕ ਇਹਨਾਂ ਦਾ ਬੇਟਾ ਹੈ ਜਿਹੜਾ ਕਿ ਅਜੇ ਛੋਟੀ ਕਲਾਸ ਦੇ ਵਿੱਚ ਪੜ੍ਹਦਾ ਹੈ। ਤੇ ਸਰਕਾਰ ਨੂੰ ਜਿਹੜਾ ਇਹਨਾਂ ਵੱਲੋਂ ਇਹ ਅਪੀਲ ਕੀਤੀ ਜਾਂਦੀ ਕਿ ਜਲਦੀ ਤੋਂ ਜਲਦੀ ਜਿਹੜੀ ਸਾਡੀ ਸਹਾਇਤਾ ਕੀਤੀ ਜਾਵੇ ਤਾਂ ਜੋ ਸਾਨੂੰ ਵੀ ਇੱਕ ਚੰਗਾ ਘਰ ਜਿਹੜਾ ਬਣਾ ਕੇ ਦਿੱਤਾ ਜਾਵੇ। ਆ ਦੇਖ ਸਕਦੇ ਜੇ ਵੀ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇਹਨਾਂ ਦੇ ਘਰ ਦੇ। ਤੇ ਸਾਡੇ ਨਾਲ ਵੀਰ ਇੱਕ ਇਹਨਾਂ ਦੇ ਪੜੋਸੀ ਆ, ਉਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ। ਹਾਂਜੀ, ਕੀ ਨਾਂ ਜੀ ਆਪਣਾ?
ਸੁਭਾਸ਼ ਸ਼ਰਮਾ।
ਤੇ ਕੀ ਕਹਿਣਾ ਚਾਹੋਗੇ ਕਿ ਜਿਹੜੇ ਮੋਦੀ ਸਾਹਿਬ ਵੱਲੋਂ ਤੇ ਪੂਰੇ ਜਿਹੜਾ ਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਮੇਰੇ ਦੇਸ਼ ਦੇ ਲੋਕ ਆ, ਉਹਨਾਂ ਨੂੰ ਜਿਹੜਾ ਜਿਨ੍ਹਾਂ ਦੇ ਕੱਚੇ ਘਰ ਆ, ਉਹਨਾਂ ਨੂੰ ਬਣਾ ਕੇ ਦਿੱਤੇ ਜਾਣ?
ਅਸੀਂ ਤਾਂ ਨਾ ਵੀਰ ਜੀ, ਇਹਨਾਂ ਨੂੰ ਵੀ ਜੋ ਸਰਕਾਰ ਸਹੂਲਤ ਦਿੰਦੀ ਦੂਜਿਆਂ ਨੂੰ ਦਿੱਤੀ, ਇਹਨਾਂ ਗਰੀਬਾਂ ਨੂੰ ਦਿੱਤੀ ਜਾਵੇ। ਡੀਸੀ ਸਾਹਿਬ ਮਾਨਯੋਗ ਉਹ ਵੀ ਕਰਨ ਸਹਾਇਤਾ ਜਾਂ ਮੋਦੀ ਸਾਹਿਬ ਵੱਲੋਂ ਹੋਵੇ। ਕਿਉਂ ਇਹਨਾਂ ਦੇ ਇਹ ਵਿਚਾਰਾ ਆਪ ਰੇਹੜੀ ਲਾਉਂਦਾ, ਜਿਹੜੀ ਇਹਦੀ ਵਾਈਫ ਆ ਉਹ ਘਰਾਂ ਦੇ ਵਿੱਚ ਜਾ ਕੇ ਕੰਮ ਕਰਦੀ ਆ।
ਤੇ ਫਿਰ ਆਪਦੇ ਘਰ ਦਾ ਗੁਜ਼ਾਰਾ
ਆਪਦੇ ਘਰ ਦਾ। ਤੁਸੀਂ ਵੇਖਣ ਡਏ ਘਰ ਦੀ ਕੰਡੀਸ਼ਨ ਵੇਖੋ ਸਾਰੀ, ਕੋਈ ਕੰਧ ਨਹੀਂ, ਕੌਲਾ ਨਹੀਂ, ਕੋਈ ਲੈਟਰਿੰਗ ਬਾਥਰੂਮ। ਇਹਨਾਂ ਨੂੰ ਅੱਜ ਤੱਕ ਕੋਈ ਵੀ ਇਹੋ ਜਿਹੀ ਸਰਕਾਰੀ ਸਹੂਲਤ ਨਹੀਂ ਮਿਲੀ।
ਤੇ ਹੁਣ ਤੁਸੀਂ ਵੀ ਕੀ ਮੰਗ ਕਰਦੇ ਹੋ?
ਅਸੀਂ ਵੀ ਕਹਿਣਾ ਇਹ ਜੋ ਸਰਕਾਰ ਦੂਜਿਆਂ ਨੂੰ ਦਿੰਦੀ, ਇਹਨਾਂ ਨੂੰ ਦਿਓ ਸਹੂਲਤ ਵਿਚਾਰਿਆਂ ਨੂੰ ਕੋਈ ਮਕਾਨ। ਆਪ ਹੀ ਨਹੀਂ ਵੀਰ ਠੀਕ ਰਹਿੰਦਾ।
ਭੈਣ ਜੀ ਆਪਣਾ?
ਦਲਜੀਤ ਕੌਰ।
ਤੇ ਭੈਣ ਜੀ, ਇਹ ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹੋ ਹੀ ਆਨੇ ਆ ਵਿਚਾਰੀ ਦਾ ਕਮਰਾ ਬਣ ਜੇ, ਵੀ ਡਿੱਗਣ ਵਾਲਾ ਵਾ, ਪਤਾ ਨਹੀਂ ਰਸੋਈ ਵੀ ਉਹਦੀ ਉਹ ਆ ਤੇ ਕਮਰਾ ਵੀ ਉਹ, ਉੱਥੇ ਉਹਨਾਂ ਸੌਣਾ ਤੇ ਉੱਥੇ ਉਹਨਾਂ ਪਕਾਉਣਾ। ਨਾ ਵਿਚਾਰੀ ਦਾ ਬਾਥਰੂਮ ਆ ਤੇ ਇਸ ਤਰ੍ਹਾਂ ਪੋਚੇ ਲਾ ਕੇ ਤੇ ਵਿਚਾਰੀ ਗੁਜ਼ਾਰਾ ਕਰਦੀ ਆ। ਤੇ ਇਹਦਾ ਕਮਰਾ ਬਣ ਜੇ ਵਿਚਾਰੀ ਦਾ ਤੇ ਚਲੋ ਭਰਤੀ ਭੁਰਤੀ ਪਾ ਕੇ ਤੇ ਕਮਰਾ ਬਣਾ ਦੇਣ। ਕੋਈ ਵੀਰ ਕੋਈ ਸਹਾਇਤਾ ਵਿਚਾਰੀ ਦੇ ਕਰੇ, ਕੋਈ ਪਿੰਡ ਦਾ ਕਰੇ, ਕੋਈ ਬਾਹਰੋਂ ਕਰਦੇ, ਸਰਕਾਰ ਕਰਦੇ, ਕਮਰਾ ਪਾ ਦੇ ਵਿਚਾਰੀ ਦਾ।
ਕੀ ਇਹ ਮਤਲਬ ਕਿ ਅਧਿਕਾਰੀਆਂ ਨੂੰ ਧਿਆਨ ਨਹੀਂ ਆਇਆ, ਜਿਸ ਤਰ੍ਹਾਂ ਕਿ ਤਗੜੇ ਲੋਕਾਂ ਦੇ ਪੈਸੇ ਪਈ ਜਾਂਦੇ, ਇੱਕ ਗਰੀਬ ਦੇ ਪੈਸੇ ਨਹੀਂ ਪਏ?
ਗਰੀਬ ਦੇ ਨਾ ਪਿਲਸਣ ਲੱਗਦੀ ਆ, ਤਕੜਿਆਂ ਦੀਆਂ ਪਿਲਸਣਾਂ ਲੱਗੀਆਂ ਵਾ, ਨਾ ਇਹਦੀ ਪਿਲਸਣ ਵਿਚਾਰਿਆਂ ਦੀ ਦੋਵਾਂ ਜੀਆਂ ਦੀ ਲੱਗੀ ਆ, ਤੇ ਨਾ ਕੋਈ ਇਹਨੂੰ ਮਾਤੜ ਨੂੰ ਪੈਸੇ ਦਿੰਦਾ। ਜਦੋਂ ਜਾਂਦੇ ਆ ਤੇ ਇਸ ਤਰ੍ਹਾਂ ਆਖ ਦਿੰਦੇ, "ਕੱਲ੍ਹ ਨੂੰ ਆਇਓ, ਪਰਸੋਂ ਨੂੰ ਆਇਓ।" ਵਿਚਾਰੀ ਦੀ ਕੋਈ ਗੱਲ ਨਹੀਂ ਸੁਣਦਾ। ਮੁੜ ਕੇ ਉਹਨਾਂ ਕੰਮ ਵੀ ਕਰਨੇ ਹੁੰਦੇ ਵਿਚਾਰਿਆਂ ਨੇ, ਤੇ ਪਿਲਸਣ ਵੀ ਇਹਨਾਂ ਦੀ ਲੱਗਣੀ ਚਾਹੀਦੀ ਦੋਵਾਂ ਜੀਆਂ ਦੀ, ਤੇ ਇਹਨਾਂ ਦਾ ਕਮਰਾ ਵੀ ਬਣਨਾ ਚਾਹੀਦਾ।
ਕੀ ਅਪੀਲ
ਕੀ ਅਪੀਲ ਕਰਦੇ ਸਰਕਾਰ?
ਕੀ ਅਪੀਲ ਕਰਦੇ ਜੀ ਤੁਸੀਂ?
ਇਹੋ ਹੀ ਅਪੀਲ ਕਰਦੇ ਅਸੀਂ ਤੇ ਵਿਚਾਰੀ ਦੀ ਵੀ ਵਿਚਾਰੀ ਦਾ ਕਮਰਾ ਬਣ ਜੇ।
Thank you.
ਹਾਂ।